ਜੈ ਮਾਤਾ ਦੀ।
ਜੈ ਮਾਤਾ ਦੀ। ਹੋ ਗਿਆ ਜੀ, ਮੌਕਾ ਮਿਲੇ ਬੁਲਾ ਲਿਓ।
ਸਾਰੇ ਪਟਿਆਲੇ ਦੀ ਸੰਗਤ ਨੂੰ ਜੈ ਮਾਤਾ ਦੀ, ਸਾਰੇ ਇਲਾਕੇ ਦੀ ਸੰਗਤ ਨੂੰ ਜੈ ਮਾਤਾ ਦੀ। ਇਹ ਸਾਰੀ ਜਲ ਸੇਵਾ ਜੀ ਮਾਰਕੀਟ ਕਲੋਨੀ ਸੇਵਾਦਾਰਾਂ ਵੱਲੋਂ ਕੀਤੀ ਜਾਂਦੀ ਹੈ ਜੀ। ਇਹਨਾਂ ਵਿੱਚ ਗੋਗਿਆ ਜੀ, ਸਿੰਗਲਾ ਸਾਹਿਬ, ਸਾਰੀ ਸੰਸਥਾ ਸਾਨੂੰ ਬਹੁਤ ਸਹਿਯੋਗ ਦਿੰਦੀਆਂ ਨੇ। ਅਸੀਂ ਸਾਰੀ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਅਸੀਂ ਇਹ ਕਹਿੰਦੇ ਹਾਂ ਕਿ ਮਹਾਮਾਈ ਦੀ ਕਿਰਪਾ ਸਾਰੇ ਉੱਤੇ ਬਣੀ ਰਵੇ ਤੇ ਇਸੇ ਤਰ੍ਹਾਂ ਸੇਵਾ ਚੱਲਦੀ ਰਵੇ। ਜੈ ਮਾਤਾ ਦੀ, ਜੈ ਮਾਤਾ ਦੀ।
ਕਿੰਨਾ ਕੁ ਸਮਾਂ ਹੋ ਗਿਆ ਜੀ ਇਹ ਸੇਵਾ ਚੱਲਦੇ ਨੂੰ?
ਵੀਰ ਜੀ, ਇਹ ਸੇਵਾ ਰੂਟੀਨ ਮਾ ਬਹੁਤ ਦੇਰ ਤੋਂ ਚੱਲੀ ਜਾ ਰਹੀ ਹੈ। ਜਿੱਥੇ ਵੀ ਕੋਈ ਧਾਰਮਿਕ ਪ੍ਰੋ- ਪ੍ਰੋ- ਪ੍ਰੋਗਰਾਮ ਹੁੰਦਾ, ਜੋ ਜੋ ਜਿਹੜੀ ਵੀ ਸੰਸਥਾ ਸਾਨੂੰ ਆ ਕੇ ਕਹਿੰਦੀ ਆ ਵੀ ਸੇਵਾ ਦਾ ਹੁਕਮ ਆ, ਬਾਂਕੇ ਬਿਹਾਰੀ ਕੀ ਕਿਰਪਾ ਨਾਲ ਉੱਥੇ ਹੀ ਸੇਵਾ ਲੱਗਦੀ ਹੈ ਜਲ ਸੇਵਾ ਜੀ।
ਕਿਵੇਂ ਸ਼ੁਰੂ ਕੀਤਾ ਸੀ ਜੀ, ਕਦੋਂ ਸਫ਼ਰ ਬਣਿਆ ਸ਼ੁਰੂ?
ਇਹ ਮੈਂ ਸਾਰੇ ਭਾਈਆਂ ਦੇ ਸਹਿਯੋਗ ਨਾਲ ਕਾਫੀ ਦੇਰ ਤੋਂ ਸੇਵਾ ਚੱਲਦੀ ਆ ਰਹੀ ਹੈ ਜੀ। ਟਾਈਮ ਟੂਮ ਦਾ ਕਦੇ ਨਾ ਨੋਟ ਕੀਤਾ, ਨਾ ਧਿਆਨ ਦਿੱਤਾ ਜੀ। ਮੈਂ ਵੱਡੇ ਭਾਈ ਆਂਦੇ ਰਹਿੰਦੇ, ਗੋਗੀਆ ਸਾਹਿਬ ਵਰਗੇ, ਸਿੰਗਲਾ ਸਾਹਿਬ ਵਰਗੇ, ਆਸ਼ੀਰਵਾਦ ਮਿਲਦਾ ਰਹਿੰਦਾ, ਸੇਵਾ ਚੱਲ ਰਹੀ ਆ। ਜੈ ਮਾਤਾ ਦੀ।
ਤੋਂ ਪਹਿਲਾਂ ਖੂਨਦਾਨ ਮਹਾਦਾਨ, ਜਲਦਾਨ ਮਹਾਦਾਨ, ਇਹ ਤੋਂ ਵੱਡਾ ਕੋਈ ਦਾਨ ਨਹੀਂ। ਔਰ ਮੈਂ ਐਪਰੀਸ਼ੀਏਟ ਕਰਾਂਗਾ ਇਹਨਾਂ ਨੂੰ, ਇਹਨਾਂ ਦੀ ਮੈਨੇਜਮੈਂਟ ਨੂੰ, ਜਿਨ੍ਹਾਂ ਨੇ ਬਗੈਰ ਐਨਜੀਓ ਬਣਾਏ ਆਪਣੇ ਲੈਵਲ ਤੇ ਸੇਵਾ ਕਰ ਰਹੇ ਹੈ। ਉਹ ਲਗਾਤਾਰ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਵੀ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੈ। ਜਿਸ ਜਿਹੜੇ ਵੀ ਪ੍ਰੋਗਰਾਮ ਹੁੰਦੇ, ਸੋਸ਼ਲ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਤੇ ਇਹਨਾਂ ਨੇ ਜਲ ਦੀ ਸੇਵਾ ਲਈ ਹੈ। ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਮੈਂ ਇਹਨਾਂ ਦੇ ਨਾਲ ਖੜ੍ਹਾ, ਜਦ ਵੀ ਮੇਰੀ ਜ਼ਰੂਰਤ ਹੋਏਗੀ ਮੈਂ ਨਾਲ ਖੜ੍ਹਾ। ਪਰਮਾਤਮਾ ਇਹਨਾਂ ਨੂੰ ਉਮਰ ਦਰਾਜ ਹੋਵੇ, ਐਂ ਲੋਕਾਂ ਦੀ ਸੇਵਾ ਕਰਦੇ ਰਹਿਣ, ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਮੈਂ ਪਰਮਾਤਮਾ ਅੱਗੇ ਦੁਆ ਕਰਾਂਗਾ, ਅੱਜ ਵਿਸਾਖੀ ਦੇ ਦਿਹਾੜੇ ਤੇ, ਨਰਾਤੇ ਦੇ ਦਿਹਾੜੇ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰੀ ਜਨਤਾ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। Thank you very much.
ਜੈ ਮਾਤਾ ਦੀ।
ਜੈ ਮਾਤਾ ਦੀ। ਹੋ ਗਿਆ ਜੀ।